Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਭਗਤ ਧੰਨਾ ਜੀ ਦੇ ਪਰਥਾਏ ਸ਼ਬਦ ਹੈ Hath Jod Minta Kare, ਪੈਰੀ ਪੈ ਪੈ ਬਹੁਤ ਮਨਾਵੈ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਕਰਦੇ ਹਾਂ ਤਾਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਦਾ ਚਲਨ ਹਾਈ ਪਿਚ ਤੇ ਬਿਲਕੁਲ ਨਹੀਂ ਹੈ ਤੇ ਸ਼ਬਦ ਡਾਊਨ ਵਿੱਚ ਜਾ ਰਿਹਾ ਹੈ। ਤੇ ਜਦੋਂ ਆਪਾਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ ਅਤੇ ਪਾ ਇੱਥੇ ਤੱਕ ਸ਼ਬਦ ਦਾ ਚਲਨ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਸ਼ੁੱਧ ਰੇ, ਕੋਮਲ ਗਾ, ਸ਼ੁੱਧ ਗਾ, ਇਹ ਧਿਆਨ ਰੱਖਣਾ ਹੈ। ਇਹ ਚਾਰੋਂ ਸੁਰ ਲੱਗ ਰਹੇ ਹਨ। ਸਾ ਤੋਂ ਬਾਅਦ ਕੋਮਲ ਰੇ, ਸ਼ੁੱਧ ਰੇ, ਕੋਮਲ ਗਾ, ਸ਼ੁੱਧ ਗਾ, ਮਾ। ਇਸ ਤੋਂ ਬਾਅਦ ਸ਼ੁੱਧ ਮਾ ਤੋਂ ਬਾਅਦ ਪਾ, ਪਾ ਤੋਂ ਬਾਅਦ ਕੋਮਲ ਧਾ, ਕੋਮਲ ਨੀ ਅਤੇ ਸਾ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਤੇ ਸਾ ਤੋਂ ਬਾਅਦ ਜਦੋਂ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਕੇਵਲ ਰੇ ਤੱਕ ਜਾਂਦਾ ਹੈ। ਤੇ ਹੁਣ ਆਪਾਂ ਇਸ ਸ਼ਬਦ ਨੂੰ ਇੱਕ ਵਾਰ ਸਥਾਈ ਸੁਣਦੇ ਹਾਂ ਤੇ ਫਿਰ ਸਿੱਖਦੇ ਹਾਂ ਤੇ ਇਸੇ ਤਰੀਕੇ ਨਾਲ ਆਪਾਂ ਅੰਤਰਾ ਕਰਾਂਗੇ ਤੇ ਗਾਉਂਦੇ ਹਾਂ।
Hath Jod Minta Kare, ਪੈਰੀ ਪੈ ਪੈ ਬਹੁਤ ਮਨਾਵੈ। Hath Jod Minta Kare, ਪੈਰੀ ਪੈ ਪੈ ਬਹੁਤ ਮਨਾਵੈ। Hath Jod Minta Kare, ਪੈਰੀ ਪੈ ਪੈ ਬਹੁਤ ਮਨਾਵੈ।
ਦੇਖੋ,
Hath Jod, Hath Jod Minta Kare, Hath Jod Minta Kare, ਪੈਰੀ ਪੈ ਪੈ ਬਹੁਤ ਮਨਾਵੈ। Hath Jod Minta Kare, ਮਿੰਤਾ ਕਰੈ, ਪੈਰੀ ਪੈ ਪੈ ਬਹੁਤ ਮਨਾਵੈ।
ਇਸ ਤੋਂ ਬਾਅਦ ਅੰਤਰਾ ਹੈ। ਅੰਤਰੇ ਦੀ ਪਹਿਲੀ ਲਾਈਨ ਤੇ ਦੂਜੀ ਲਾਈਨ ਬਿਲਕੁਲ ਸੇਮ ਹੀ ਹਨ। ਬਾਮਣ ਪੂਜੈ ਦੇਵਤੇ, ਤੰਨਾ ਗਊ ਚਰਾਵਣ ਆਵੈ। ਬਾਮਣ ਪੂਜੈ ਦੇਵਤੇ, ਤੰਨਾ ਗਊ ਚਰਾਵਣ ਆਵੈ। ਤੰਨੈ ਡੇਠਾ ਚਲਿਤ ਏਹੋ, ਪੁੱਛੈ ਬਾਮਣ ਆਖ ਸੁਣਾਵੈ। ਤੰਨੈ ਡੇਠਾ ਚਲਿਤ ਏਹੋ, ਪੁੱਛੈ ਬਾਮਣ ਆਖ ਸੁਣਾਵੈ। ਪੁੱਛੈ ਬਾਮਣ ਆਖ ਸੁਣਾਵੈ। ਪੁੱਛੈ ਬਾਮਣ ਆਖ ਸੁਣਾਵੈ। Hath Jod
Minta Kare, ਪੈਰੀ ਪੈ ਪੈ ਬਹੁਤ ਮਨਾਵੈ।
ਤੇ ਹੁਣ ਆਪਾਂ ਦੇਖਦੇ ਹਾਂ ਅੰਤਰੇ ਨੂੰ। ਇੱਕ ਪੰਕਤੀ ਸਿੱਖ ਲਈ ਤਾਂ ਦੋਨੋਂ ਪੰਕਤੀਆਂ ਕੰਪਲੀਟ ਹਨ। ਬਾਮਣ ਪੂਜੈ, ਬਾਮਣ ਪੂਜੈ ਦੇਵਤੇ, ਬਾਮਣ ਪੂਜੈ ਦੇਵਤੇ, ਤੰਨਾ ਗਊ ਚਰਾਵਣ ਆਵੈ। ਤੰਨਾ ਗਊ ਚਰਾਵਣ ਆਵੈ। ਸੇਮ ਇਸੇ ਤਰੀਕੇ ਨਾਲ। ਤੰਨੈ ਡੇਠਾ ਚਲਿਤ ਏਹੋ, ਪੁੱਛੈ ਬਾਮਣ ਆਖ ਸੁਣਾਵੈ।
ਪੁੱਛੈ ਬਾਮਣ ਆਖ ਸੁਣਾਵੈ, ਪੁੱਛੈ ਬਾਮਣ ਆਖ ਸੁਣਾਵੈ।
ਪਹਿਲੀ ਵਾਰ।
ਪੁੱਛੈ ਬਾਮਣ ਆਖ ਸੁਣਾਵੈ।
ਤੇ ਦੂਜੀ ਵਾਰ।
ਪੁੱਛੈ ਬਾਮਣ ਆਖ ਸੁਣਾਵੈ, ਪੁੱਛੈ ਬਾਮਣ ਆਖ ਸੁਣਾਵੈ। Hath Jod Minta Kare, ਪੈਰੀ ਪੈ ਪੈ ਬਹੁਤ ਮਨਾਵੈ।
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।